ਪ੍ਰਧਾਨ ਜੀ, ਜੋ ਆਪਣੀ ਕੱਲ੍ਹ ਕਾਲ ਹੈ, ਕੀ ਤੁਸੀਂ ਜਥੇਬੰਦੀਆਂ ਨੂੰ ਆਰਡਰ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੀਮਾ ਖੁਰਦ, ਕੁਝ ਦਿਨ ਪਹਿਲਾਂ ਗੁਰਭੇਜ ਸਿੰਘ ਸਾਬਕਾ ਫੌਜੀ, ਜਿਹਦਾ ਦਿਨ ਦਿਹਾੜੇ ਉਹਨਾਂ ਦੇ ਹੀ ਕਕਾਰਾਂ ਦੇ ਨਾਲ ਤਿੰਨ ਦੋਸ਼ੀਆਂ ਵੱਲੋਂ ਕਤਲ ਕੀਤਾ ਗਿਆ। ਉਹ ਸੁਣਵਾਈ ਨਾ ਹੋਣ ਕਰਕੇ ਪਿੰਡ ਵਲਟੋਹੇ ਦੇ ਥਾਣੇ ਦੇ ਗੇਟ ਦੇ ਅੱਗੇ 2 ਦਿਨ ਤੋਂ ਧਰਨਾ ਚੱਲ ਰਿਹਾ ਹੈ, ਜੋ ਪ੍ਰਸ਼ਾਸਨ ਵੱਲੋਂ ਅਜੇ ਤੱਕ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ, ਨਾ ਕੋਈ ਕਾਰਵਾਈ ਹੋਈ ਆ। ਅਸੀਂ ਬਾਕੀ ਜਿੰਨੀਆਂ ਵੀ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ ਏ, ਦੂਜੀਆਂ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਏ, ਕਿਸਾਨਾਂ ਦੀਆਂ ਜਥੇਬੰਦੀਆਂ ਏ, ਕੱਲ੍ਹ ਪਿੰਡ ਵਲਟੋਹਾ ਥਾਣੇ ਦੇ ਅੱਗੇ ਪਹੁੰਚ ਕੇ ਇਹ ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਆ ਉਹ ਜੇਲ੍ਹ ਦੇ ਅੰਦਰ ਕੀਤੇ ਜਾਣ।
ਹੁਣ ਜੋ ਵੀਰ ਗੁਰਭੇਜ ਸਿੰਘ ਆ, ਉਹਨਾਂ ਦੀ ਵਾਈਫ ਕਿਸਾਨ ਜਥੇਬੰਦੀਆਂ ਤੇ ਨਿਹੰਗ ਸਿੰਘ ਫੌਜਾਂ ਨੂੰ ਅਪੀਲ ਕਰਨਗੇ ਜੀ। ਹਾਂਜੀ ਭੈਣ ਜੀ।
ਵੀਰ ਜੀ, 52 ਘੰਟੇ ਹੋ ਗਏ ਆ ਕਿ ਡੈੱਡ ਬਾਡੀ ਲੈ ਕੇ ਅਸੀਂ ਵਲਟੋਹਾ ਥਾਣੇ ਦੇ ਅਗਾੜੀ ਬੈਠੇ ਆ। ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਨਾ ਕੋਈ ਦੋਸ਼ੀ ਪਕੜਿਆ ਜਾ ਰਿਹਾ। ਮੇਰੇ ਘਰ ਵਾਲੇ ਦਾ, ਗੁਰਭੇਜ ਸਿੰਘ ਦਾ ਕਤਲ ਉਹਨਾਂ ਦੇ ਕੰਗਾਰਾਂ, ਉਹਨਾਂ ਦੇ ਸ੍ਰੀ ਸਾਹਿਬ ਦੇ ਨਾਲ ਕੀਤਾ ਗਿਆ। ਨਿਹੰਗ ਸਿੰਘ, ਸ਼੍ਰੋਮਣੀ ਕਮੇਟੀ ਵਾਲੇ, ਜਿੰਨੀਆਂ ਵੀ ਜਥੇਬੰਦੀਆਂ, ਸਾਬਕਾ ਫੌਜੀ, ਸਾਰੇ ਮੈਂ ਆਉਣ, ਮੇਰੇ ਬੱਚਿਆਂ ਦਾ ਵਾਸਤਾ ਸਾਰਿਆਂ ਅਗਾੜੀ, ਮੈਨੂੰ ਇਨਸਾਫ ਮਿਲੇ ਤੇ ਮੇਰੇ ਬੱਚਿਆਂ ਨੂੰ ਇਨਸਾਫ ਦਿਵਾਓ। ਕਿਰਪਾ ਕਰਕੇ ਸਵੇਰੇ ਸਾਰੇ ਹੀ ਵੀਰ ਮੇਰੇ ਇੱਥੇ ਪਹੁੰਚਣ। ਨਿਹੰਗ ਸਿੰਘਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਕੱਲ੍ਹ ਇੱਥੇ ਪਹੁੰਚਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਜ਼ਿਲ੍ਹਾ ਤਰਨਤਾਰਨ ਟੀਮ ਆਪ ਸਭ ਜਥੇਬੰਦੀਆਂ ਨੂੰ ਅਪੀਲ ਕਰਦੀ ਆ ਕਿ ਇਹ ਛੋਟੇ ਛੋਟੇ, ਤੁਸੀਂ ਇੱਕ ਇਹ ਛੋਟੀ ਬੱਚੀ ਤੇ ਇੱਕ ਇਹ ਸਾਥ ਜੋ ਬੈਠੀ ਆ ਦੇਖ ਸਕਦੇ ਹੋ, ਇਹਨਾਂ ਦਾ ਵਾਸਤਾ ਹੈ। ਕੱਲ੍ਹ ਤੁਸੀਂ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਵਲਟੋਹਾ ਥਾਣੇ ਦੇ ਅੱਗੇ ਪਹੁੰਚੋ। ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਸਾਡੀ ਅਪੀਲ ਆ ਕਿ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਤੁਸੀਂ ਵੀ ਉਹਦੇ ਤੇ ਜੋ ਐਕਸ਼ਨ ਬਣਦਾ ਕਰੋ ਤੇ ਵਲਟੋਹਾ ਥਾਣੇ ਵਿੱਚ ਪਹੁੰਚ ਕੇ ਜੋ ਹਾਲੇ ਦੋਸ਼ੀ ਇੱਕ ਫਰਾਰ ਹੈ, ਨਹੀਂ ਕੋਈ ਉੱਤੇ ਕਾਰਵਾਈ ਹੋਈ, ਉਹ ਕਾਰਵਾਈ ਹੋ ਸਕੇ। ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਕਿ ਕੱਲ੍ਹ ਵਲਟੋਹੇ ਪਹੁੰਚ ਕੇ ਪ੍ਰਸ਼ਾਸਨ ਨੂੰ ਜੋ ਹੈ ਆਪਾਂ ਇਹਨੂੰ ਇਕੱਠ ਕਰਾ ਕੇ ਤੇ ਇਹਦੇ ਤੇ ਨਕੇਲ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਕੀ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦੇ ਜੀ?
ਮੇਰੇ ਪੁੱਤ ਨੇ ਅੰਮ੍ਰਿਤ ਛਕਿਆ ਸੀ, ਗੁਰਬਾਣੀ ਪੜ੍ਹਦਾ ਸੀ ਬਹੁਤ। ਮੇਰੇ ਪੁੱਤ ਦੇ ਕਕਾਰਾਂ ਦੀ ਬੇਅਦਬੀ ਬਹੁਤ ਕੀਤੀ ਇਹਨਾਂ, ਤੋੜ ਕੇ ਖੋਹ ਕੇ ਲੈ ਗਏ। ਮੇਰੇ ਪੁੱਤ ਦੇ ਇਨਸਾਫ ਮਿਲਣਾ ਚਾਹੀਦਾ। ਮੇਰਾ ਪੁੱਤ ਜਵਾਨ, 6 ਫੁੱਟ ਜਵਾਨ, ਮੈਨੂੰ ਪੁੱਤ ਨਹੀਂ ਲੱਭਣਾ। ਮੇਰੇ ਪੁੱਤ ਨੂੰ ਮਾਰ ਕੇ ਸੁੱਟ ਗਿਆ।
ਇੱਥੇ ਵੀ ਗੱਡੇ ਲਾ ਕੇ, ਇੱਥੇ ਵੀ ਜਗ੍ਹਾ ਬਾਹਰ ਦਫ਼ਤਰ ਬਾਹਰ ਰਾਤ ਨੂੰ।